ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ 9780205213। ਅੱਜ ਦੀ ਵੀਡੀਓ ਦੋਸਤੋ ਪਿੰਡ ਮੋੜਨਾਬਾਦ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦਾ ਤੇ ਜ਼ਿਲ੍ਹਾ ਦੋਸਤੋ ਮੋਗਾ ਰਹਿੰਦਾ। ਚਾਰ ਨਗ ਆ ਦੋਸਤੋ ਵਿੱਚ, ਤਿੰਨ ਨਗ ਸੂਏ ਸੋਏ ਤੇ ਇੱਕ ਨਗ ਦੋਸਤੋ ਗੱਬਣ। ਬਾਕੀ ਡਿਟੇਲ ਬਾਈ ਤੋਂ ਲਵਾਂਗੇ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਾਂਗੇ, ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦਾ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਅਪਡੇਟ ਪਹਿਲਾਂ ਪਹੁੰਚੇ, ਤੇ ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ।
ਉਹ ਤੇ ਮੈਂ ਨਿੱਕਾ ਆਖਿਆ ਜੀ, ਨਿੱਕਾ।
ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਲੈਣੀ ਹੈ। ਹਾਂਜੀ ਬਾਈ ਕਿਨਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਿੱਕਾ ਸਿੰਘ, ਪਿੰਡ ਮੋੜਨਾਬਾਦ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
9779085218 ਜੀ।
ਠੀਕ ਹੈ, ਨੰਬਰ ਦੋਸਤੋ ਬਾਈ ਤੋਂ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ, ਲਾਈਕ ਜ਼ਰੂਰ ਕਰਿਆ ਕਰੋ। ਸ਼ੁਰੂ ਕਰਕੇ ਜੀ, ਇੱਕ ਨੰਬਰ ਜਿਹੜੀ ਆਪਾਂ ਸਾਹਮਣੇ ਦੇਖ ਰਹੇ ਜੀ, ਕੀ ਡਿਟੇਲ ਆ ਜੀ ਇਹਦੀ?
ਬਾਈ ਜੀ ਪਹਿਲੇ ਸੂਏ ਹੈ ਜੀ।
ਠੀਕ ਆ ਜੀ।
ਹਾਂਜੀ, ਠੰਡੀ ਸੀਲ ਆ, 10 ਲੀਟਰ ਦੁੱਧ ਹੈ ਜੀ ਇਹਦਾ।
ਦੋਨਾਂ ਟਾਈਮਾਂ ਦਾ ਜੀ?
ਹਾਂਜੀ ਹਾਂਜੀ। ਭਾਈ ਹਾਂਜੀ, ਭਲਾ ਦੋ ਚਾਰ ਡੰਗ ਜਿੰਨੇ ਮਰਜ਼ੀ ਚੋਵੇ ਜੀ।
ਭਾਵੇਂ ਕੋਈ ਦੋ ਡੰਗ ਚੋਲੇ। ਠੀਕ ਹੈ ਜੀ। ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਸੂਈ ਨੂੰ 2.5 ਤੋਂ 3 ਜੀ।
2.5 ਤੋਂ 3 ਮਹੀਨੇ ਹੋ ਗਏ।
ਹਾਂਜੀ।
ਠੀਕ ਹੈ, ਜਾਣੀ ਕਿ ਤੋਕੜੀ ਮੰਨ ਸਕਦੇ ਫਿਰ ਆਪਾਂ।
ਹਾਂਜੀ ਹਾਂਜੀ।
ਠੀਕ ਆ, ਤੇ ਥਣਾ ਥੁਣਾ ਦੀ ਚਵਾਈ ਚੁਈ
ਹਾਂਜੀ, ਓਕੇ ਆ ਜੀ, ਠੰਡੀ ਸੀਲ ਆ ਜੀ ਪੂਰੇ ਕੋਈ ਇੱਕ।
ਓਕੇ ਜਮਾ?
ਹਾਂਜੀ ਹਾਂਜੀ।
ਠੀਕ ਆ, ਗੇੜਾ ਕਢਾ ਦੋ ਮਾੜਾ, ਤੋਰ ਦੋ। ਤੇ ਸਿੰਗੀ ਜ਼ਰੂਰ ਹੈਗੀ, ਮਾਰਦੀ ਮੁਰਦੀ ਤਾਂ ਨਹੀਂ ਬਈ?
ਨਹੀਂ ਨਹੀਂ ਵੀਰੇ, ਜਮਾਂ ਨਹੀਂ ਮਾਰਦੀ।
ਠੰਡੇ ਸੁਭਾਅ ਦੀ ਆ।
ਹਾਂਜੀ ਹਾਂਜੀ, ਪੂਰੇ ਠੰਡੇ ਦੀ।
ਠੀਕ ਆ, ਸਹੀ ਹੈ ਦੋਸਤੋ। ਇਹ ਪਹਿਲਾ ਸੂਆ ਸੂਈ ਹੋਈ ਹੈ, ਪਲੂਣ ਆ, ਕੱਦ ਕਾਠ ਵੀ ਚੰਗਾ ਦੋਸਤੋ, ਵਜਨ ਵਜੂਦ ਵੀ ਚੰਗਾ, ਨਿੱਗਰ ਪਈ ਆ। ਬਾਕੀ ਚਮਕ ਵੀ ਦੋਸਤੋ ਚੰਗੀ ਆ ਵੈੜ ਦੇ ਪਿੰਡੇ ਤੇ, ਤੁਹਾਨੂੰ ਦੱਸਦੀ ਨਹੀਂ। ਫਿਕਸ ਜਿਹਾ ਹਵਾਨਾ ਦੋਸਤੋ ਇਹਦਾ, 10 ਲੀਟਰ ਦੁੱਧ ਰੈਡੀ ਹੈ ਦੋਨਾਂ ਟਾਈਮਾਂ ਦਾ, ਜਿਹੜਾ ਤੁਸੀਂ ਦੋ ਡੰਗ ਚੋ ਸਕਦੇ ਹੋ। ਬਾਕੀ ਸਾਈਡ ਤੋਂ ਹਵਾਨੇ ਤੋਂ ਜੱਜਮੈਂਟ ਲਾ ਲਓ, ਸਿੰਗ ਜ਼ਰੂਰ ਹੈਗੇ ਪਰ ਮਾਰਦੀ ਨਹੀਂ, ਥਣਾ ਦੀ ਓਕੇ ਆ। ਥਣਾ ਵੱਲੋਂ ਬਈ ਇਹਨਾਂ ਦਾ ਬੇਫਿਕਰ ਹੋ ਜੇ। ਬਾਕੀ ਫਿਕਸ ਜਿਹਾ ਹਵਾਨਾ ਦੋਸਤੋ, ਕੋਈ ਟੁੱਟਵਾ ਹਵਾਨਾ ਨਹੀਂ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। 10 ਲੀਟਰ ਦੁੱਧ ਦੋਸਤੋ ਰੈਡੀ ਹੈ ਦੋਵਾਂ ਡੰਗਾਂ ਦਾ, ਜਿਹੜਾ ਤੁਸੀਂ ਦੋ ਡੰਗ ਚੋ ਸਕਦੇ ਹੋ। ਬਾਕੀ ਦੁੱਧ ਸੇਵਾ ਦਾ ਹੁੰਦਾ, ਹਵਾਨੇ ਤੋਂ ਤੁਸੀਂ ਜੱਜਮੈਂਟ ਲਾ ਲੈਣੀ। ਚਾਰ ਹੀ ਥਣ, ਕੋਈ ਫੋੜ ਛਾਂਗ ਨਹੀਂ। ਕੱਦ ਕਾਠ ਦਾ ਅੰਦਾਜ਼ਾ ਦੋਸਤੋ ਬਾਈ ਦੇ ਕੱਦ ਕਾਠ ਤੋਂ ਵੀ ਤੁਸੀਂ ਲਾ ਸਕਦੇ ਹੋ। ਵਜਨ ਵੁਜਨ ਦੋਸਤੋ ਇਹਦਾ ਚੰਗਾ। ਤੇ ਮੁੱਲ ਦੀ ਗੱਲਬਾਤ ਕਰੀਏ ਤਾਂ ਬਾਈ ਮੁੱਲ ਕੀ ਰੱਖਣਾ ਇਹਦਾ?
ਬਾਈ ਜੀ 33,000 ਹੈ ਜੀ।
ਮਾਣ ਤਾਣ ਹੋ ਜਾਊਗਾ?
ਹਾਂਜੀ ਹਾਂਜੀ, ਹੋ ਜਾਊਗਾ ਜੀ।
ਠੀਕ ਆ, 33,000 ਦੋਸਤੋ ਬਾਈ ਨੇ ਡਿਮਾਂਡ ਰੱਖੀ ਹੈ ਤੇ ਮਾਣ ਤਾਣ ਹੋ ਜਾਊਗਾ। ਅੱਗੇ ਚੱਲ ਗਏ ਜੀ, 2 ਨੰਬਰ ਜਿਹੜੀ ਆਪਾਂ ਸਾਹਮਣੇ ਦੇਖਦੇ ਹਾਂ ਜੀ, ਇਹਦੀ ਕੀ ਡਿਟੇਲ ਆ ਜੀ?
ਇਹਦੀ ਬਾਈ ਜੀ ਤੇਲ ਦੂਜਾ ਸੂਆ ਜੀ, 10 ਲੀਟਰ ਦੁੱਧ ਹੈ ਜੀ।
ਠੀਕ ਆ। ਠੀਕ ਆ, ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਸੂਈ ਨੂੰ 2.5 ਤੋਂ 3 ਜੀ।
2.5 ਤੋਂ 3 ਮਹੀਨੇ ਹੋ ਗਏ।
ਹਾਂਜੀ।
ਠੀਕ ਆ, ਤੇ 10 ਲੀਟਰ ਬਾਈ ਭਾਵੇਂ ਕਿ ਦੋ ਡੰਗ ਚੋਲੇ।
ਹਾਂਜੀ ਹਾਂਜੀ, ਭਲਾ ਦੋ ਚਾਰ ਜਿੰਨੇ ਮਰਜ਼ੀ ਡੰਗ ਚ ਹੋਵੇ ਜੀ।
ਠੀਕ ਆ, ਚਵਾਈ ਦੀ ਥਣਾ ਦੀ ਬਈ ਓਕੇ ਜਮਾ?
ਹਾਂਜੀ, ਓਕੇ ਹੈ ਜੀ। ਹਾਂਜੀ।
ਤੋਰ ਲਓ ਮਾੜਾ ਜਿਹਾ, ਕੱਢ ਨੂੰ ਬਾਹਰ ਨੂੰ ਜੀ। ਦੋਸਤੋ ਇਹ ਦੂਜਾ ਸੂਆ ਸੂਈ ਹੋਈ ਆ, 2.5 ਤੋਂ 3 ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਟੈਗ ਵਾਲੀ ਆ, ਰੰਗ ਰੂਪ ਦੀ ਵੀ ਦੋਸਤੋ ਸੋਹਣੀ ਆ ਤੇ ਵਜਨ ਇਹਦਾ ਵੀ ਚੰਗਾ ਹੈਗਾ। ਬਾਕੀ ਪ੍ਰਿੰਟ ਵੀ ਦੋਸਤੋ ਸੋਹਣਾ ਹੈਗਾ। ਬਾਕੀ ਹਵਾਨੇ ਤੋਂ ਤੁਸੀਂ ਇਹਦੀ ਜੱਜਮੈਂਟ ਲਾ ਲਿਓ ਮੋੜ ਦੀ ਬਈ ਵੀ ਤੁਸੀਂ ਇਹਦਾ ਕਿੰਨਾ ਦੁੱਧ ਚੋ ਸਕਦੇ ਹੋ, ਕਿਉਂਕਿ ਦੁੱਧ ਹੁੰਦਾ ਜਿਹੜਾ ਦੋਸਤੋ ਸੇਵਾ ਦਾ ਹੁੰਦਾ ਹੈਗਾ। ਬਾਕੀ ਫੇਸ ਕੁਆਲਿਟੀ, ਜਾਤ ਬਰੀਡ ਵੀ ਦੋਸਤੋ ਚੰਗੀ ਆ। ਠੀਕ ਆ, ਤੇ ਬੱਚਾ ਬਈ ਕੀ ਇਹਦੇ ਮਗਰ?
ਬੱਚਾ ਬਾਈ ਉਹ ਬੱਸਾ ਜੀ, ਉਹ ਖੜਾ।
ਅੱਛਾ, ਜਿਹੜਾ ਸਾਹਮਣੇ ਖੜਾ ਹੈਗਾ।
ਹਾਂਜੀ ਹਾਂਜੀ।
ਠੀਕ ਆ, ਮੈਨੂੰ ਲੱਗਿਆ ਸੀ, ਮੈਂ ਕਿਹਾ ਤਾਂ ਪੁੱਛ ਲਈਏ, ਬਾਈ ਨੇ ਯਾਦ ਨਹੀਂ ਕਰਿਆ। ਦੋਸਤੋ ਆਹ ਸਾਹਮਣੇ ਬੱਚਾ, ਇਹ ਤੋਂ ਵੀ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਕਿੰਨਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਬਾਕੀ ਥਣ ਹਵਾਨਾ ਤੁਹਾਨੂੰ ਇੱਧਰ ਸਾਈਡ ਤੋਂ ਵੀ ਦਿਖਾ ਦਿੰਦੇ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਫੇਸ ਕੁਆਲਿਟੀ ਵੀ ਦੋਸਤੋ ਇਹ ਪਿਆਰੀ ਆ।
ਇੱਧਰਲੇ ਪਾਸੇ ਓਕੇ ਬਾਈ ਥਣਾਂ ਦੀ?
ਹਾਂਜੀ ਹਾਂਜੀ, ਓਕੇ ਹੈ ਜੀ।
ਠੀਕ ਆ, ਸਹੀ ਆ। ਬਾਕੀ ਹਵਾਨੇ ਤੋਂ ਦੋਸਤੋ ਤੁਸੀਂ ਇਹਦੀ ਜੱਜਮੈਂਟ ਲਾ ਲਿਓ ਵੀ ਤੁਸੀਂ ਇਹਦਾ ਕਿੰਨਾ ਦੁੱਧ ਚੋ ਸਕਦੇ ਹੋ। ਤੇ ਇੱਕ ਵਾਰੀ ਪਿੱਛੇ ਦੀ ਵੀ ਹਵਾਨਾ ਬਈ ਮਾੜਾ ਜਿਹਾ ਦਿਖਾ ਦਈਏ। ਦੋਸਤੋ ਕੋਸ਼ਿਸ਼ ਰਹਿੰਦੀ ਵੀ ਸਾਰੇ ਐਂਗਲਾਂ ਤੋਂ ਤੁਹਾਨੂੰ ਹਵਾਨਾ ਦਿਖਾਉਣ ਦੀ ਤਾਂ ਕਿ ਤੁਹਾਡੀ ਜੱਜਮੈਂਟ ਬਣੀ ਰਵੇ। ਵੈਸੇ ਬਿਊਟੀ ਦੇ ਪੱਖ ਤੋਂ ਵੀ ਦੋਸਤੋ ਚੰਗੀ ਆ, ਸਮਝ ਪਲੀ ਵੀ ਚੰਗੀ ਆ। ਤੇ ਮੁੱਲ ਬਈ ਇਹਦਾ ਕੀ ਰਹਿਣ ਵਾਲਾ?
ਮੁੱਲ ਬਾਈ 40,000 ਹੈ ਜੀ।
ਮਾਣ ਤਾਣ ਹੋ ਜਾਊਗਾ?
ਹਾਂਜੀ ਹਾਂਜੀ, ਹੋ ਜਾਊਗਾ ਜੀ।
ਠੀਕ ਆ, 40,000 ਦੋਸਤੋ ਡਿਮਾਂਡ ਰੱਖੀ ਹੈ ਤੇ ਮਾਣ ਤਾਣ ਹੋ ਜਾਊਗਾ। ਅੱਗੇ ਚੱਲ ਗਏ ਜੀ, 2 ਨੰਬਰ ਆਪਾਂ ਦੇਖ, 3 ਨੰਬਰ ਤੇ ਆ ਗਏ ਨਾ, 2 ਨੰਬਰ ਦੇਖ ਲਈ, 3 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ। ਇਹ ਕਹਿ ਕੇ ਦੂਜਾ ਸੂਆ ਦਿੱਤੀ ਜੀ ਆਪਾਂ ਨੂੰ।
ਠੀਕ ਆ,
ਹਾਂਜੀ, 10 ਲੀਟਰ ਇਹਦਾ ਦੁੱਧ ਹੈ ਜੀ। ਹਾਂਜੀ ਹਾਂਜੀ, 5-5 ਲੀਟਰ ਜੀ।
ਦੋਨਾਂ ਟਾਈਮਾਂ ਦਾ ਜੀ, ਭਾਵੇਂ ਕਿ ਦੋ ਡੰਗ ਚੋਲੇ।
ਹਾਂਜੀ, 2-4 ਜਿੰਨੇ ਮਰਜ਼ੀ ਡੰਗ ਚੋਵੇ ਜੀ।
ਠੀਕ ਆ, ਥਣਾਂ ਦੀ ਬਾਈ ਚਵਾਈ ਦੀ ਓਕੇ ਆ ਜਮਾ।
ਓਕੇ ਆ, ਹਾਂਜੀ ਓਕੇ ਆ ਜੀ। ਹਾਂਜੀ ਓਕੇ ਜੀ।
ਠੀਕ ਆ, ਇਹਨੂੰ ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਇਹਨੂੰ 2.5 ਤੋਂ 3 ਜੀ ਇਹਨੂੰ ਆ।
2.5 ਤੋਂ 3 ਮਹੀਨੇ ਨੂੰ ਹੋ ਗਿਆ। ਠੀਕ ਆ, ਅੱਛਾ ਬੱਚਾ ਨਾਲ ਹੀ ਖੜਾ, ਉਹ ਵੀ ਦਿਖਾ ਦਿੰਦੇ ਆ।
ਹਾਂਜੀ, ਇਹਦੇ ਨਾਲ ਦਾ ਬੱਸਾ ਖੜਾ ਜੀ ਉੱਪਰ ਨਾਲ ਹੀ। ਹਾਂਜੀ, ਓਕੇ ਆ ਬਾਈ ਜੀ, ਓਕੇ।
ਤੋਰ ਦੀ ਮਾੜਾ ਜਿਹਾ ਥਣਾਂ ਥੁਣਾ ਦੀ ਬਈ ਓਕੇ ਜਮਾ।
ਹਾਂਜੀ,
ਦੋਸਤੋ ਇਹ ਦੂਜਾ ਸੂਆ ਸੂਈ ਹੋਈ ਆ, ਆਹ ਬੱਚਾ ਇਹਦਾ ਸਾਹਮਣੇ, ਤੋਰ ਦੋ ਜੀ, ਤੋਰ ਦੋ। ਵਜਨ ਜਾਨ ਦੋਸਤੋ ਫੁੱਲ ਆ, ਕੱਦ ਕਾਠ ਵੀ ਦੋਸਤੋ ਫੁੱਲ ਚੰਗਾ ਗਾ। ਬਾਕੀ ਤੁਸੀਂ ਹਵਾਨੇ ਤੋਂ ਇਹਦੀ ਜੱਜਮੈਂਟ ਲਾ ਲਿਓ ਵੀ ਤੁਸੀਂ ਇਹਦਾ ਦੁੱਧ ਕਿੰਨਾ ਚੋ ਸਕਦੇ ਹੋ। 10 ਲੀਟਰ ਦੁੱਧ ਦੋਸਤੋ ਇਹਦੇ ਥੱਲੇ ਰੈਡੀ ਹੈ, ਦੋ ਡੰਗ ਚੋਣ ਵਾਲਾ, ਜਿਹੜਾ ਕਿ ਤੁਸੀਂ ਦੋ ਡੰਗ ਚੋ ਸਕਦੇ ਹੋ। ਬਾਕੀ ਥਣਾਂ ਦੇ ਸਾਈਜ਼ ਵੀ ਦੋਸਤੋ ਸੋਹਣੇ ਆ ਤੇ ਹਵਾਨਾ ਵੀ ਦੋਸਤੋ ਸੋਹਣਾ ਹੈਗਾ। ਹਵਾਨਾ ਹੀ ਦੋਸਤੋ ਦੱਸਦਾ ਵੀ ਇੰਨਾ ਕੁ ਦੁੱਧ ਇਹਨੂੰ ਦੇਣਾ ਵੀ ਚਾਹੀਦਾ ਹੈਗਾ। ਬਾਕੀ ਹੁਣ ਜੱਜਮੈਂਟ ਤੁਸੀਂ ਲਾਉਣੀ ਹੈ। ਕੱਦ ਕਾਠ ਵੀ ਦੋਸਤੋ ਇਹਦਾ ਤੁਸੀਂ ਦੇਖੋਗੇ ਬਾਈ ਦੇ ਕੱਦ ਕਾਠ ਤੋਂ ਵੀ ਤੁਸੀਂ ਲਾ ਸਕਦੇ ਹੋ।
ਆਹ ਬੱਸਾ ਆ ਗਿਆ ਬਾਈ ਜੀ।
ਠੀਕ ਆ, ਬੱਚਾ ਵੀ ਦੋਸਤੋ ਮਗਰ ਆਹ ਬੱਚਾ ਹੈਗਾ, ਇਹ ਵੀ ਦੇਖ ਸਕਦੇ ਹੋ। ਤੇ ਇਧਰੋਂ ਹਵਾਨੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਥਣਾਂ ਦੇ ਸਾਈਜ਼ ਵੀ ਮਾੜੇ ਜਿਹੇ ਚੈੱਕ ਕਰਾ ਦਈਏ ਬਾਈ, ਨੇੜੇ ਤੋਂ ਚੈੱਕ ਕਰ ਲਓ। ਥਣਾਂ ਦੇ ਸਾਈਜ਼ ਦੋਸਤੋ ਹੱਥੀਂ ਚਵਾਈ ਵਾਲਾ ਥਣ ਲੱਗਿਆ ਹੈ, ਮੁੱਠੀ ਵਾਲਾ ਥਣ ਤੁਸੀਂ ਸਾਹਮਣੇ ਦੇਖ ਸਕਦੇ ਹੋ। ਤੇ ਮੁੱਲ ਬਈ ਇਹਦਾ ਕੀ ਰੱਖਿਆ ਹੈਗਾ?
ਇਹਦਾ ਮੁੱਲ ਬਾਈ 38,000 ਹੈ ਜੀ।
ਮਾਣ ਤਾਣ ਹੋ ਜਾਊਗਾ?
ਹਾਂਜੀ, ਹੋ ਜਾਊਗਾ ਜੀ।
ਠੀਕ ਹੈ, 38,000 ਦੋਸਤੋ ਬਾਈ ਨੇ ਡਿਮਾਂਡ ਰੱਖੀ ਆ ਤੇ ਮਾਣ ਤਾਣ ਇਹਦੇ ਚ ਵੀ ਹੋ ਜਾਊਗਾ। ਹੁਣ ਸੌਦਾ ਤੁਸੀਂ ਲਾਉਣਾ ਹੈਗਾ। ਅੱਗੇ ਚੱਲੇ ਗਏ ਜੀ 4 ਨੰਬਰ ਲਾਸਟ।
ਹਾਂਜੀ ਬਾਈ ਜੀ, ਇਹ ਪਹਿਲੇ ਸੂਏ ਜੀ ਬੱਸੀ।
ਠੀਕ ਹੈ, ਅੱਛਾ ਪਹਿਲਾ ਸੂਆ।
ਹਾਂਜੀ, ਨਹੀਂ ਸੂਣ ਵਾਲੀ ਆ ਬਾਈ ਜੀ, ਗੱਭਣਾ 10 ਕੁ ਦਿਨ ਰਹਿੰਦੇ ਆ ਜੀ।
ਠੀਕ ਆ, ਇਹ ਸੂਈ ਵੀ ਹੈ ਕਿ ਕਿਵੇਂ ਗੱਭਣ? ਅੱਛਾ 10 ਕੁ ਦਿਨ ਰਹਿੰਦੇ ਆ।
ਹਾਂਜੀ
ਠੀਕ ਆ, ਤੇ ਥਣਾਂ ਥੁਣਾ ਦੀ ਵੀ ਕਿਵੇਂ ਓਕੇ ਆ ਸਾਰੇ ਥਣ?
ਹਾਂਜੀ, ਇਹ ਵੀ ਓਕੇ ਆ ਜੀ ਥਾਣਾ ਦੀ। ਹਾਂਜੀ ਹਾਂਜੀ, ਓਕੇ ਆ।
ਠੀਕ ਆ, ਸਹੀ ਹੈ। ਤੋਰ ਦੋ ਮਾੜਾ ਗੇੜਾ ਕਢਾ ਦੋ। ਦੋਸਤੋ ਇਹ ਪਹਿਲਾ ਸੂਆ ਸੂੰਦੀ ਪਲੂਣ ਆ। ਦੁੱਧ ਦੀ ਉਮੀਦ ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਪਹਿਲੇ ਸੂਏ ਦੇ ਹਿਸਾਬ ਨਾਲ ਕਿੰਨਾ ਤੁਸੀਂ ਚੋ ਸਕਦੇ ਹੋ। 10 ਦਿਨ ਬਾਕੀ ਹੈ, 10 ਦਿਨਾਂ ਦੀ ਕੱਚੀ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਲਾ ਲਿਓ। ਗੱਭਣ ਪਸ਼ੂ ਦੋਸਤੋ ਹੋ ਸਕਦਾ ਵੀ ਇੱਕ ਅੱਧਾ ਦਿਨ ਪਹਿਲਾਂ ਸੂਪੇ ਤੇ ਹੋ ਸਕਦਾ ਇੱਕ ਅੱਧਾ ਦਿਨ ਵੱਧ ਵੀ ਕੱਢ ਸਕਦੀ ਹੈ। ਬਾਕੀ ਰੰਗ ਰੂਪ ਦੀ ਵੀ ਸੋਹਣੀ ਹੈ, ਪ੍ਰਿੰਟ ਵੀ ਚੰਗਾ ਦੋਸਤੋ ਤੇ ਬਰੀਡ ਵੀ ਚੰਗੀ ਆ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਦਿਖਾਉਂਦੇ ਤੇ ਹਵਾਨੇ ਤੋਂ ਜੱਜਮੈਂਟ ਤੁਸੀਂ ਇਹਦੀ ਲਾ ਸਕਦੇ ਹੋ ਵੀ ਤੁਸੀਂ ਇਹਦਾ ਦੁੱਧ ਕਿੰਨਾ ਚੋ ਸਕਦੇ ਹੋ, ਕਿਉਂਕਿ ਦੁੱਧ ਦੋਸਤੋ ਤੁਹਾਡੀ ਸੇਵਾ ਤੇ ਰਹਿਣਾ ਗਾ। ਚੰਗੀ ਸੇਵਾ ਸੰਭਾਲ ਕਰੋਗੇ ਤਾਂ ਚੰਗਾ ਦੁੱਧ ਲੈ ਸਕਦੇ ਹੋ, ਜੇ ਸੇਵਾ ਸੰਭਾਲ ਘੱਟ ਕਰੋਗੇ ਤਾਂ ਦੋਸਤੋ ਦੁੱਧ ਉੱਦਾਂ ਦਾ ਮਿਲ ਜਾਣਾ ਗਾ। ਕੋਸ਼ਿਸ਼ ਰਹਿੰਦੀ ਸਾਰੇ ਐਂਗਲਾਂ ਤੁਹਾਨੂੰ ਦਿਖਾਉਂਦੀ। ਇੱਧਰਲੇ ਪਾਸੇ ਦੀ ਚੈੱਕ ਕਰ ਲਓ ਥਣਾਂ ਦੇ ਸਾਈਜ਼, ਫੇਸ ਕੁਆਲਿਟੀ। ਤੇ ਮੁੱਲ ਬਈ ਇਹਦਾ ਕੀ ਰਹਿਣ ਲੱਗਾ?
ਇਹਦਾ 65,000 ਆ ਬਾਈ ਜੀ।
ਮਾਣ ਤਾਣ ਹੋ ਜਾਊਗਾ?
ਹਾਂਜੀ, ਹੋ ਜਾਊਗਾ ਜੀ।
ਠੀਕ ਹੈ, 65,000 ਦੋਸਤੋ ਬਾਈ ਨੇ ਡਿਮਾਂਡ ਰੱਖੀ ਹੈ, ਮਾਣ ਤਾਣ ਹੋ ਜਾਊਗਾ। ਚਾਰ ਨਗ ਦਿਖਾਏ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਰਹੂਗਾ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਧੰਨਵਾਦ ਬਾਈ।